इंडियन टीवी न्यूज़ पंजाब अपनी खबर अपनी भाषा ਵਿੱਚ ਨਮਸਕਾਰ ਤੁਸੀਂ ਵੇਖ ਰਹੇ ਹੋ ਇੰਡੀਅਨ ਟੀਵੀ ਨਿਊਜ਼ ਪੰਜਾਬ ਆਓ ਤੁਹਾਨੂੰ ਲੈ ਕੇ ਚੱਲੀਏ ਅੱਜ ਦੀਆਂ ਵੱਡੀਆਂ ਖਬਰਾਂ ਵੱਲ ਮਨਜੋਗ ਡੀਜੀਪੀ ਪੰਜਾਬ ਤੇ ਡੀਆਈਜੀ ਪਟਿਆਲਾ ਰੇਂਜ ਦੇ ਦਿਸ਼ਾ ਨਿਰਦੇਸ਼ ਹੈ ਕੋਈ ਵੀ ਸੰਸਨੀ ਖੇਜ਼ ਵਾਰਦਾਤ ਜਦੋਂ ਹੁੰਦੀ ਹੈ ਇਮੀਡੀਏਟਲੀ ਪਟਿਆਲਾ ਪੁਲਿਸ ਬੜੀ ਸਰਗਰਮੀ ਨਾਲ ਦੋਸ਼ੀਆਂ ਦੀ ਤਲਾਸ਼ ਅਤੇ ਵਾਰਦਾਤ ਨੂੰ ਟ੍ਰੇਸ ਕਰਨ ਦੇ ਉਪਰਾਲਿਆਂ 'ਚ ਲੱਗ ਜਾਂਦੀ ਹੈ। ਉਸੇ ਲੜੀ 'ਚ ਸਾਨੂੰ ਬਹੁਤ ਵੱਡੀ ਕਾਮਯਾਬੀ ਮਿਲੀ। ਉਸ ਦਿਨ ਪਹਿਲਾਂ ਪਾਤਸੋ ਏਰੀਏ 'ਚ ਗੁਰਵਿੰਦਰ ਸਿੰਘ ਨਾਮ ਦੇ ਇੱਕ ਸ਼ਟਰਿੰਗ ਦਾ ਕੰਮ ਕਰਨ ਵਾਲੇ ਸ਼ਖਸ ਦੀ ਦੁਕਾਨ 'ਤੇ 4-5 ਮੋਟਰਸਾਈਕਲਾਂ ਤੇ 15 ਤੋਂ 20 ਨੌਜਵਾਨ ਆਂਦੇ ਐ ਤੇ ਬੜੀ ਬੇਰਹਿਮੀ ਨਾਲ ਇਹ ਜਿਹੜੇ ਇਹਨੇ ਲੰਬੇ ਦਾਤ ਨੇ بیسਬਾਲ, ਹਾਕੀਆਂ ਨਾਲ ਉਹਦੇ ਤੇ ਹਮਲਾ ਕਰਦੇ ਐ। ਕਾਫੀ ਕੁੱਟਮਾਰ ਕਰਕੇ ਆਤਮ ਰਿਹਾਲਤ ਚ ਉਹਨੂੰ ਉੱਥੋਂ ਛੱਡ ਕੇ ਫਰਾਰ ਹੋ ਜਾਂਦੇ ਇਹ ਵਾਰਦਾਤ ਬਿਲਕੁਲ ਬਲਾਈਂਡ ਸੀਗੀ ਅ ਵਜੇ ਰੰਜਿਸ਼ ਵੀ ਕਲੀਅਰ ਨਹੀਂ ਹੋ ਰਹੀ ਸੀ ਕਿਉਂਕਿ ਮਦਈ ਮੁਕੱਦਮੇ ਨੂੰ ਕਾਫੀ ਸਲਤਾਂ ਲੱਗੀਆਂ ਸੀ ਤੇ ਇਹਦੇ ਚ ਐਸਪੀ ਸਿਟੀ ਸਰਫਰਾਜ਼ ਅੱਲਮ ਡੀਐਸਪੀ ਡੀ ਅਵਤਾਰ ਸਿੰਘ ਇੰਚਾਰਜ ਸੀਆਈਏ ਪਟਿਆਲਾ ਸ਼ਮਿੰਦਰ ਸਿੰਘ ਐਸਐਚਓ ਪਾਤ ਸੁਨਿੰਦਰਜੀਤ ਨੇ ਬੜੀ ਮਿਹਨਤ ਕਰਦੇ ਹੋਏ ਟੀਮਾਂ ਬਣਾ ਕੇ ਲਗਾਤਾਰ ਸੀਸੀਟੀਵੀ ਕੈਮਰੇ ਚੈੱਕ ਕਰਦੇ ਹੋਏ ਤੇ ਟੈਕਨੀਕਲ ਐਨਾਲਿਸਿਸ ਕਰਦੇ ਹੋਏ ਇਸ ਵਾਰਦਾਤ ਨੂੰ ਅਸੀਂ ਟਰੇਸ ਕੀਤਾ ਇਹਨਾਂ ਦੋਸ਼ੀਆਂ ਤੋਂ ਸਾਨੂੰ ਇਹ ਪੰਜ ਜਿਹੜੇ ਲੰਬੇ ਦਾਤ ਨੇ ਤੇ ਇੱਕ ਪਿਸਟਲ ਬਰਾਮਦ ਹੋਇਆ ਹੈ ਇਸ ਵਾਰਦਾਤ 'ਚ ਅਸੀਂ ਸੱਤ ਦੋਸ਼ੀ ਅਰੈਸਟ ਕਰ ਲਏ ਆ ਇਹ ਅਜੇ ਚਾਰ ਤੋਂ ਪੰਜ ਦੋਸ਼ੀ ਅਰੈਸਟ ਕਰਨੇ ਰਹਿੰਦੇ ਆ ਇਹ ਸੱਤੇ ਦੋਸ਼ੀ ਜਿਹੜੇ ਕਿਸ਼ਵ ਕੁਮਾਰ, ਬਾਬੂ RAM, ਸੁਸ਼ੀਲ ਕੁਮਾਰ ਵਗੈਰਾ ਇਹ ਪਟਿਆਲੇ ਦੇ ਰਹਿਣ ਵਾਲੇ ਨੇ ਤੇ ਇਨੀ ਬੇਰਹਿਮੀ ਨਾਲ ਇੰਨੇ ਗੰਭੀਰ ਤਰੀਕੇ ਨਾਲ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਸੀ ਕਿ ਸੋਸ਼ਲ ਮੀਡੀਆ ਤੇ ਬੜੀ ਵਾਇਰਲ ਹੋਈ ਸੀ ਉਸ ਵੀਡੀਓ ਨੂੰ ਵੇਖ ਕੇ ਸਾਰੇ ਪਾਸੋਂ ਇਹ ਰਿਹਾ ਕਿ ਸਹਿਨ ਦਾ ਇੱਕ ਡਰਦਾ ਮਾਹੌਲ ਸੀਗਾ ਤੇ ਇਸ ਵਾਰਦਾਤ ਨੂੰ ਟ੍ਰੇਸ ਕਰਨ ਦੇ ਨਾਲ ਨਾਲ ਅਸੀਂ ਉਸ ਸਹਿਨ ਦੇ ਮਾਹੌਲ ਨੂੰ ਵੀ ਖਤਮ ਕੀਤਾ ਤੇ ਸੱਤ ਦੋਸ਼ੀ ਅਸੀਂ ਅਰੈਸਟ ਕਰ ਲਏ ਆ ਇਹਨਾਂ ਦੋਸ਼ੀਆਂ ਨੂੰ ਇਹ ਵਾਰਦਾਤ ਕਰਨ ਲਈ ਬਾਹਰ ਦੇ ਮੌਲਿਕ ਬੈਠੇ ਕਿਸੇ ਵਿਅਕਤੀ ਨੇ ਜਿਹਦਾ ਨਾਮ ਮੈਂ ਲੈ ਨਹੀਂ ਸਕਦਾ ਉਹਨੇ 1 ਲੱਖ ਰੁਪਈਆ Google Pay ਰਾਹੀਂ ਟ੍ਰਾਂਸਫਰ ਕੀਤਾ ਸੀ ਕਿ ਵੀ ਇਹ ਤੁਸੀਂ ਐਡਵਾਂਸ ਪੇਮੈਂਟ ਲਓ ਇਸ ਵਾਰਦਾਤ ਨੂੰ ਅੰਜਾਮ ਦਿਓ ਤੇ ਜਦੋਂ ਵਾਰਦਾਤ ਨੂੰ ਅੰਜਾਮ ਦੇ ਕੇ ਤੁਸੀਂ ਉਥੋਂ ਸਲਿੱਪ ਹੋ ਜਾਣੇ ਤੇ ਮੈਂ ਤੁਹਾਨੂੰ ਬਾਕੀ ਦੀ ਰਕਮ ਵੀ ਭੇਜਾਂਗਾ ਮਤਲਬ ਬੇਸਿਕਲੀ ਇਹ ਜਿਹੜਾ ਇੱਕ ਸੁਪਾਰੀ ਕਿਸਮ ਦੀ ਵਾਰਦਾਤ ਸੀਗੀ ਤੇ ਬੜੀ ਵਧੀਆ ਡਿਟੈਕਸ਼ਨ ਦੇ ਵਿੱਚ ਹੋਈ ਆ ਐਸਪੀ ਸਿਟੀ ਡੀਐਸਪੀ ਵੀ ਚਾਰ ਸੀਆਈਏ ਤੇ ਐਸਐਚਓ ਪਾਸ ਹੋਣੇ ਬੜੀ ਮਿਹਨਤ ਨਾਲ ਇਸ ਵਾਰਦਾਤ ਦੇ ਸੱਤ ਦੋਸ਼ੀਆਂ ਨੂੰ ਅਰੈਸਟ ਕਰਕੇ ਉਹਨਾਂ ਤੋਂ ਇਹ ਮਾਰੂ ਹਥਿਆਰ ਤੇ ਪਿਸਤਲ ਜਿਹੜਾ ਬਰਾਮਦ ਹੋਇਆ ਇਹਨਾਂ ਤਿੰਨਾਂ ਤੋਂ ਚੋਕਰ ਗਈ ਕਹਿੰਦੇ ਇਹਨਾਂ ਇਹਨਾਂ ਤੋਂ ਕੁਝ ਬੰਦਿਆਂ ਦਾ ਕ੍ਰਿਮਨਲ ਪਿਛੋਕੜ ਆ ਕੁਝ ਨਵੇਂ ਕ੍ਰਿਮਨਲ ਨੇ ਤੇ ਜਿਹੜੇ ਨਵੇਂ ਕ੍ਰਿਮਨਲ ਨੇ ਉਹਨਾਂ ਨੂੰ ਵੀ ਇਸ ਮੁਕੱਦਮੇ 'ਚ ਅਸੀਂ ਅਰੈਸਟ ਕਰਕੇ ਜਿਹੜਾ ਅੱਗੇ ਵੀ ਉਹਨਾਂ ਨੇ ਕੋਈ ਵਾਰਦਾਤਾਂ ਨੂੰ ਅੰਜਾਮ ਦੇਣਾ ਸੀ ਉਹਨੂੰ ਵੀ ਰੋਕਿਆ ਜਾ ਸਕਿਆ ਇਹਨਾਂ 'ਚੋਂ ਦੋ ਦੋਸ਼ੀ ਜਦੋਂ ਅਸੀਂ ਅਰੈਸਟ ਕਰਨ ਗਏ ਤੇ ਉਹਨਾਂ ਨੇ ਪੁਲਿਸ ਪਾਰਟੀ ਨੂੰ ਚਕਮਾ ਦੇ ਕੇ ਉਥੋਂ ਫਰਾਰ ਹੋਣ ਦੀ ਕੋਸ਼ਿਸ਼ ਕੀਤੀ ਤੇ ਦੋ ਦੋਸ਼ੀਆਂ ਨੂੰ ਕਾਫੀ ਇੱਥੇ 'ਚ ਜੜੀਆਂ ਨੇ ਸੱਟਾਂ ਵੀ ਲੱਗੀਆਂ ਫਰਾਰ ਹੋਣ ਦੀ ਕੋਸ਼ਿਸ਼ 'ਚ ਸਰ ਜਿਹੜੀਆਂ ਜੜੀਆਂ ਨੇ ਉੱਪਰ ਤੱਕ ਇਹ ਵੀ ਲੱਗਦੀ 25 ਸਾਲ ਤੱਕ ਸਾਰੇ ਕੱਟ ਪੜੇ ਲਿਖੇ ਲੱਗਦਾ ਕਿ ਉਹਨਾਂ ਕੋਲ ਮਲਬੂਲੀ ਬੰਦਨ ਤੋਂ ਸਰਵਦਾਮ ਕਰਨਾ ਹੈ ਕੋਈ ਨਹੀਂ ਦੇਖੋ ਜੀ ਇਹ ਕੇਸਿਕਲੀ ਜਿਹੜੀ ਗੱਲ ਆ ਕਿ ਅੱਜ ਕੱਲ ਸੋਸ਼ਲ ਮੀਡੀਆ ਤੇ ਇੰਨੇ ਮਤਲਬ ਗਾਇਈਸ਼ਵਰ ਕਲਚਰ ਨੂੰ ਪ੍ਰੋਮੋਟ ਕਰਨ ਵਾਲੀਆਂ ਚੀਜ਼ਾਂ ਚੱਲਦੀਆਂ ਨੇ ਤੇ ਨਵੀਂ ਉਮਰ ਦਾ ਜਿਹੜਾ ਮੁੰਡਾ ਆ ਉਹ ਸੋਚਦਾ ਆ ਕਿ ਯਾਰ ਅਸੀਂ ਵੀ ਕਿਸੇ ਨਾ ਕਿਸੇ ਨੂੰ ਆਪਣਾ ਗੋਡ ਫਾਦਰ ਬਣਾ ਕੇ ਤੇ ਉਸ ਵਰਦਾਤ ਨੂੰ ਅੰਜਾਮ ਦਈਏ ਤੇ ਜਿਹੜਾ ਫਾਸਟ ਮਨੀ ਆ ਦੇਖੋ ਲੱਖ ਰੁਪਈਆ ਕੋਈ ਛੋਟੀ ਰਕਮ ਨਹੀਂ ਹੁੰਦੀ ਤੇ ਇਸ ਛੋਟੀ ਉਮਰ ਦੇ ਜਿਹੜੇ ਨਵੇਂ ਮੁੰਡੇ ਆ ਇਹਨਾਂ ਨੂੰ ਜੇ ਥੋੜਾ ਥੋੜਾ ਵੀ ਪੈਸਾ ਮਿਲੇ ਤੇ ਇਹ ਪੈਸੇ ਦੇ ਲਾਲਚ 'ਚ ਇਹੋ ਜੀ ਵਰਦਾਤਾਂ ਨੂੰ ਅੰਜਾਮ ਦਿੰਦੇ ਆ ਪਰ ਇਸ ਵਰਦਾਤ ਨੂੰ ਟ੍ਰੇਸ ਕਰਕੇ ਇਹ ਬੜਾ ਵਧੀਆ ਮੈਸੇਜ ਗਿਆ ਆ ਤੇ ਜਿਹੜੇ ਪਹਾਤਸੋਂ ਦੇ ਲੋਕਲ ਸਿਟੀਜ਼ਨ ਨੇ ਉਹਨਾਂ ਨੇ ਵੀ ਸਾਰੀ ਇਸ ਬਰਬਾਦ ਨੂੰ ਟ੍ਰੇਸ ਕਰਨ ਵਾਲੀ ਟੀਮਾਂ ਦੀ ਕਾਫੀ ਸ਼ਲਾਘਾ ਕੀਤੀ ਉਹ ਦੇਖੋ ਜੀ ਮੈਂ ਉਹਦਾ ਨਾਮ ਵੀ ਨਹੀਂ ਲਿਆ ਉਹਦੀ ਕੋਈ ਨਾ ਕੋਈ ਨਿੱਜੀ ਰੰਜਿਸ਼ ਹੈਗੀ ਆ ਇਹ ਦਿਨਾਂ ਦਾ ਜਦ ਤੱਕ ਕਿ ਅਸੀਂ ਉਹ ਪੂਰੀ ਰੰਜਿਸ਼ ਨਹੀਂ ਐਸਟੈਬਲਿਸ਼ ਕਰ ਦਿੰਦੇ ਉਹ ਤੱਕ ਇਹਦਾ ਵਿਚਾਰ ਹੈ ਕਿਸੇ ਗੈਂਗ ਦੇ ਨਾਲ ਨਹੀਂ ਕੋਈ ਖਾਸ ਕੋਈ ਗੈਂਗ ਨਾਲ ਸੰਬੰਧ ਨਹੀਂ ਹੈਗਾ ਅੱਗੇ ਚੇਂਜ ਕਰ ਲਈਏ ਜੀ ਹਾਂ ਜੀ